ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਹੋਪ ਕਰਦਾ ਠੀਕ ਹੀ ਹੋਵੋਗੇ। ਤੇ ਅੱਜ ਅਸੀਂ ਆਏ ਹਾਂ ਸਟੇਸ਼ਨ ਤੇ। ਚਾਰ ਵੱਜ ਕੇ ਤੀਹ ਮਿੰਟਾਂ ਤੇ ਉਰੇ ਸਟੇਸ਼ਨ ਤੇ ਇੱਕ ਟ੍ਰੇਨ ਆਉਂਦੀ ਹੈ ਜੀ ਹਜ਼ੂਰ ਸਾਹਿਬ ਨੂੰ ਹਰ ਸ਼ਨੀਵਾਰ। ਅਸੀਂ ਉਰੇ ਪਾਣੀ ਦਾ ਪ੍ਰਬੰਧ ਕੀਤਾ ਜੀ, ਡੇਲੀ ਪਾਣੀ ਦਾ ਪ੍ਰਬੰਧ ਕਰ ਦਿੰਦੇ ਜੀ ਅਸੀਂ ਉਰੇ। ਤੇ ਦੇਖੋ ਜੀ ਤੁਸੀਂ ਕਿਵੇਂ ਅਸੀਂ ਕਰਦੇ ਹਾਂ ਪ੍ਰਬੰਧ। ਆਹ ਦੇਖੋ ਮਿੱਤਰੋ, ਸੇ ਪਾਣੀ ਦੀਆਂ ਬੋਤਲਾਂ। ਤੇ ਬਸ ਹੁਣ ਟ੍ਰੇਨ ਆਉਣ ਵਾਲੀ ਹੈ ਆਪਣੀ। ਦੇਖੋ ਜੀ, ਭੀੜ ਵੀ ਬਹੁਤ ਹੈ ਜੀ ਅੱਜ ਉਰੇ। ਉਹ ਉੱਥੇ ਉੱਤਰ ਤੱਕ ਭਰਿਆ ਹੋਇਆ ਜੀ ਸਾਰਾ। ਟ੍ਰੇਨ ਆਉਣ ਵਾਲੀ ਹੈ ਆਪਣੀ। ਆ ਹੁਣ ਮੀਂਹ ਪੈ ਕੇ ਹਟਿਆ ਜੀ ਬਹੁਤ ਜ਼ੋਰ ਦਾ। ਸਾਰੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਆ ਜਾਣ ਦਿਓ ਟ੍ਰੇਨ ਨੂੰ ਜੀ, ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਮਿੱਤਰੋ, ਆ ਗਈ ਟ੍ਰੇਨ। ਸਤਿ ਸ੍ਰੀ ਅਕਾਲ। ਦੇਖੋ ਜੀ ਜਲ ਸੇਵਾ।
ਪਾਣੀ ਵਾਲੇ, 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 ਪਾਣੀ ਵਾਲੇ।
ਉਹ ਸਨੈਪ, ਉਹ ਦੇਖੋ ਜੀ ਡੈਡੀ ਸੇਵਾ ਕਰਦੇ।
ਪਾਣੀ ਵਾਲੇ, ਪਾਣੀ ਵਾਲੇ, ਪਾਣੀ ਵਾਲੇ, ਪਾਣੀ ਵਾਲੇ।
ਦੇਖੋ ਜੀ ਪਾਣੀ ਦੀਆਂ ਬੋਤਲਾਂ।
ਵੰਡ ਲਓ, ਵੰਡ ਲਓ।
ਦੇਖੋ ਜੀ, ਸ਼ੁਰੂ ਹੋ ਗਈ ਹੁਣ ਸੇਵਾ।
ਆ ਦੇ ਦਿਓ ਜੀ, ਗਾਹਾਂ ਦੇ ਦਿਓ। ਪਾਣੀ ਵਾਲੇ, ਪਾਣੀ ਵਾਲੇ, ਪਾਣੀ ਵਾਲੇ, ਜਿਹੜੇ ਪਾਣੀ ਵਾਲੇ, ਪਾਣੀ ਵਾਲੇ। ਇਹ ਤਾਂ ਕੁਝ ਨਹੀਂ ਹੈਗਾ।
ਲੈ ਗਏ ਖੁੱਲੇ ਚੌਲ ਪਾ ਦਿੰਦੇ, ਖੁੱਲੇ ਚੌਲ। ਖੁੱਲੇ ਚੌਲ ਦੇ ਵਿੱਚ ਉਹ
ਅੱਜ ਅੱਜ ਨਦੇਰ ਸਾਹਿਬ ਵਾਲੀ ਗੱਡੀ ਲੈ ਕੇ ਆਇਆ ਬੱਚਾ।
ਆ ਦੇਖੋ ਮਿੱਤਰੋ,
ਆ ਪਾ ਦਿਓ ਨਾ, ਆ ਕੀ ਕਹਿੰਦੇ ਦਿੱਤੇ ਜਾਣਗੇ ਹੁਣ, ਪਾਈ ਚਲੋ। ਹਾਂ, ਲਿਆ ਲਓ, ਪ- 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 ਹਜੇ ਖੜੀ ਆ, ਖੜੀ ਆ, ਫੜਾ
ਦੇਖੋ ਜੀ, ਜਲ ਸੇਵਾ ਹੁਣ ਸਟਾਰਟ ਹੋ ਗਈ ਆਪਣੀ।
ਲਿਆ।
ਉਹ ਪਾਣੀ ਭਰ ਦੋ, ਪਾਣੀ।
ਇਹ ਅਸੀਂ ਹਰ ਸ਼ਨੀਵਾਰ ਨੂੰ ਲਾਉਂਦੇ ਨੇ ਜੀ।
ਜੱਗ ਹੈ ਨਹੀਂ ਹੋਰ? ਉਹ ਜੱਗ ਤੇ ਹੈ ਨਹੀਂ ਹੋਰ? ਆ ਲਿਆਈਓ ਬੋਤਲ ਭਰਿਓ ਵੀ ਉੱਥੇ।
ਦੇਖੋ ਜੀ, ਮਿੱਠੇ ਚੌਲ ਵੀ ਚੱਲ ਪਏ ਹੁਣ।
ਆ ਭਰੀਓ ਜੀ ਬੋਤਲ, ਆ ਬੋਤਲ ਭਰੀਓ ਬੋਤਲ।
ਟ੍ਰੇਨ ਵੀ ਬਸ ਹੁਣ ਚੱਲਣ ਵਾਲੀ ਹੈ। ਸਤਿ ਸ੍ਰੀ ਅਕਾਲ। ਆ ਦੇਖੋ ਜੀ ਆਪਣਾ ਛੋਟਾ ਜਵਾਕ, ਇਹ ਵੀ ਕਦੋਂ ਦਾ ਲੱਗ ਰਿਹਾ ਹੈਗਾ, ਇਹ ਵੀ ਸੇਵਾ ਚ ਹੀ ਆ ਬੰਦਾ। ਆ ਦੇਖੋ ਜੀ ਆਪਣੇ ਮਿੱਤਰ।
ਹਾਂਜੀ ਹਾਂਜੀ।
ਇਹ ਆਪਣੀ ਗਲੀ ਦੇ ਰਹਿਣ ਵਾਲੇ ਮਿੱਤਰ ਨੇ ਜੀ ਮੇਰੇ। ਦੇਖੋ ਜੀ, ਟ੍ਰੇਨ ਚੱਲ ਪਈ ਹੁਣ। ਸਤਿ ਸ੍ਰੀ ਅਕਾਲ। ਆ ਦੇਖੋ ਬੱਚਾ ਲੱਗ ਰਿਹਾ, ਬੋਲੇ ਸੋ ਨਿਹਾਲ। ਟ੍ਰੇਨ ਹੋ ਗਈ ਚਾਲੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੱਚਾ ਵੀ ਕਦੋਂ ਦਾ ਲੱਗ ਰਿਹਾ ਜੀ। ਦੇਖੋ ਬਹੁਤ ਭੀੜ ਹੈ ਜੀ। ਟ੍ਰੇਨ ਹੋ ਗਈ ਜੀ ਚਾਲੂ ਹੁਣ।
ਚਲੋ ਜੀ, ਹੋ ਗਈ ਖਤਮ ਟ੍ਰੇਨ।
ਉਹ ਡਿੱਗ ਪਾਂਦਾ ਮੈਂ ਕੀ ਫਾਇਦਾ ਕੋਈ।
ਆਹ ਨੇ ਆਪਣੀ ਗਲੀ ਦੇ ਰਹਿਣ ਵਾਲੇ ਮੰਨਾ ਮੰਨਾ ਸਿੰਘ, ਮਨਪ੍ਰੀਤ।
ਹੋਰ ਭਾਈ ਠੀਕ ਹੋ?
ਦੇਖੋ ਜੀ, ਆ ਦੇਖੋ ਜੀ ਆਪਣੇ ਦਲਜੀਤ ਸਿੰਘ, ਇਹ ਵੀ ਮੇਰਾ ਮਿੱਤਰ ਆ ਜੀ, ਸਾਡੀ ਗਲੀ 'ਚ ਰਹਿੰਦਾ ਜੀ। ਦੇਖੋ ਮਿੱਤਰੋ, ਟ੍ਰੇਨ ਆਪਣੀ ਚਲੀ ਗਈ। ਸੇਵਾ ਹਜੇ ਰੁਕਦੀ ਨਹੀਂ, ਹਜੇ ਵੀ ਬਹੁਤ ਚੱਲੂ। ਦੇਖੋ ਜੀ, ਹੁਣ ਉਦੋਂ ਵੀ ਜ਼ਿਆਦਾ ਭੀੜ ਹੋ ਗਈ ਟ੍ਰੇਨ ਜਾਣ ਤੋਂ ਬਾਅਦ। ਚਲੋ ਮਿੱਤਰੋ, ਹੁਣ ਤੁਹਾਨੂੰ ਮਿਲਦੇ ਆਪਾਂ ਘਰੇ। ਓਕੇ ਜੀ।
ਲੋ ਜੀ, ਟ੍ਰੇਨ ਜਾ ਚੁੱਕੀ ਹੈ ਹਜੂਰ ਸਾਹਿਬ ਨੂੰ, ਜਿਹੜੀ ਯਾਤਰਾ ਚੱਲ ਰਹੀ ਹੈ, ਹਰ ਸ਼ੁੱਕਰਵਾਰ ਆਉਂਦੀ ਹੈ। ਤੇ ਇੱਥੇ ਸੇਵਾ ਕਮੇਟੀ ਵਾਲੇ ਸੇਵਾ ਕਰ ਰਹੇ ਨੇ, ਅਸੀਂ ਵੀ ਆਏ ਸੀ ਅੱਜ ਅੱਜ ਬੜਾ ਆਨੰਦ ਆਉਂਦਾ ਸੇਵਾ ਕਰਕੇ ਤੋਂ। ਠੀਕ ਹੈ ਜੀ, ਧੰਨਵਾਦ।